ਆਮ ਆਦਮੀ ਪਾਰਟੀ ਦੀ ਸਰਕਾਰ ਜੋ ਜੈਤੋ ਦਾ ਸਤਾਰਾਂ ਨੰਬਰ ਵਾਰਡ ਹੈ, ਉਸ ਵਾਰਡ ਨੂੰ ਸਤਾਰਾਂ ਸੈਕਟਰ ਬਣਾਉਣ ਜਾ ਰਹੀ ਹੈ, ਜਿਸ ਨੂੰ ਅੱਜ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇੱਕ ਸੁਖਨਾ ਲੇਕ ਜੋ ਬਣਾ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ। ਜੋ ਇੱਥੋਂ ਦੇ ਵਸਿੰਦੇ ਨੇ, ਵਸਨੀਕ ਨੇ ਘਰਾਂ ਦੇ, ਬਹੁਤ ਬੁਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ, ਪਰ ਇਸ ਗਲੀ ਵੱਲ ਕਿਸੇ ਦਾ ਕੋਈ ਵੀ ਧਿਆਨ ਨਹੀਂ ਗਿਆ। ਆਓ ਇੱਥੋਂ ਦੇ ਜੋ ਕੌਂਸਲਰ ਨੇ ਡਾਕਟਰ ਬਲਵਿੰਦਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਮਸਲੇ ਨੂੰ ਲੈ ਕੇ। ਸਾਹਿਬ, ਤੁਸੀਂ ਵਾਰਡ ਨੰਬਰ ਸਤਾਰਾਂ ਦੇ ਐਮਸੀ ਹੋ, ਅ, ਲਗਾਤਾਰ ਦੂਜੀ ਵਾਰੀ ਐਮਸੀ ਚੁਣੇ ਗਏ ਹੋ, ਮੀਤ ਪ੍ਰਧਾਨ ਵੀ ਹੋ ਨਗਰ ਕੌਂਸਲ ਦੇ। ਜੋ ਤੁਹਾਡੇ ਵਾਰਡ ਦਾ ਬਹੁਤ ਬੁਰਾ ਹਾਲ ਆ ਤੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਆ, ਅ, ਕੀ ਕਰ ਰਹੇ ਹੋ ਤੁਸੀਂ ਇਹਨਾਂ ਬਾਰੇ?
ਦੇਖੋ, ਮੈਂ ਤਾਂ ਆਪਣੇ ਵੱਲੋਂ ਸੌ ਪਰਸੈਂਟ ਐਫਰਟ ਕਰਦਾ। ਇਹ ਪੂਰਾ ਮੁਹੱਲਾ ਜਾਣਦਾ, ਮੁਹੱਲੇ ਦਾ ਇੱਕ ਇੱਕ ਬਾਸ਼ਿੰਦਾ ਜਾਣਦਾ। ਅੱਜ ਤੁਸੀਂ ਅੱਜ ਆਏ ਹੋ, ਚਲੋ ਤੁਹਾਡਾ welcome ਹੈ। ਤੁਹਾਡਾ ਪੱਤਰਕਾਰ ਭਰਾ ਹੋ ਤੁਸੀਂ, ਤੁਸੀਂ ਸਮੇਂ-ਸਮੇਂ ਤੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਉਹਨੂੰ ਰਿਪਰੈਜ਼ੈਂਟ ਕਰਦੇ ਹੋ ਤੇ ਅਸੀਂ ਤੁਹਾਡਾ ਸਵਾਗਤ ਵੀ ਕਰਦੇ ਹਾਂ। ਪਰ ਇਤੇਫਾਕਨ ਤੁਸੀਂ ਆ ਗਏ, ਮੈਨੂੰ ਤਾਂ ਖੈਰ ਦੱਸਿਆ ਵੀ ਨਹੀਂ ਸੀ ਵੀ ਤੁਸੀਂ ਆ ਰਹੇ ਹੋ। ਚਲੋ, ਇਹ ਹੈ ਕਿ ਤੇਤੀ ਚੌਂਤੀ ਲੱਖ ਰੁਪਏ ਦਾ ਸੀਵਰੇਜ ਦੀ ਸਫਾਈ ਦਾ ਟੈਂਡਰ ਸਾਡਾ ਨਗਰ ਕੌਂਸਲ ਵੱਲੋਂ ਲੱਗ ਚੁੱਕਿਆ, ਜਿਹਦੇ ਨਾਲ ਜਿਹੜੇ ਜ਼ਿਆਦਾ ਪ੍ਰਭਾਵਿਤ ਏਰੀਏ, ਤੁਸੀਂ ਨਗਰ ਕੌਂਸਲ ਚੋਂ ਵੈਰੀਫਾਈ ਕਰ ਸਕਦੇ ਹੋ ਮਾਨਯੋਗ ਪ੍ਰਧਾਨ ਜੀ ਸਾਡੇ ਹਰੀਸ਼ ਚੰਦਰ ਜੀ, ਕਿ ਪੀਰਖਾਨਾ ਬਸਤੀ, ਹਰਦਿਆਲ ਨਗਰ, ਆਪਣਾ ਅੰਬੇਦਕਰ ਨਗਰ, ਵਾਲਮੀਕ ਕਲੋਨੀ ਔਰ ਟਿੱਬੀ ਸਾਹਿਬ ਰੋਡ, ਜਿਹੜੇ ਜ਼ਿਆਦਾ ਪ੍ਰਭਾਵਿਤ ਏਰੀਏ ਆ, ਉਹਨਾਂ ਦੇ ਇਕੱਲੇ ਇਕੱਲੇ ਮੈਨਹੋਲ ਦੀ ਸਫਾਈ ਹੋਣੀ ਆ ਆਉਣ ਵਾਲੇ ਦਿਨਾਂ 'ਚ, ਮੰਨ ਲਓ ਬਹੁਤ ਛੇਤੀ, ਜਿਹਦੇ ਨਾਲ ਸੀਵਰੇਜ ਦੇ ਓਵਰਫਲੋ ਦੀ ਸਮੱਸਿਆ ਦਾ ਇੱਕ ਤਰ੍ਹਾਂ ਦਾ ਨਿਪਟਾਰਾ ਹੋ ਜੂ। ਦੂਜੀ ਗੱਲ, ਜੋ ਰਾਈਜ਼ਿੰਗ ਮੇਨ ਸਾਡੀ ਨਵੀਂ ਪੈ ਚੁੱਕੀ ਹੈ, ਜਿਹੜੀ ਕਿ ਵਿਦਇਨ ਮੇਰੇ ਖਿਆਲ ਦੇ ਵਿੱਚ ਵਨ ਮੰਥ ਉਹ ਚੱਲ ਪੈਣੀ ਹੈ। ਜਦੋਂ ਉਹ ਚੱਲ ਪਈ ਤਾਂ ਉਹਦੇ ਨਾਲ ਜਿਹੜਾ ਸੀਵਰੇਜ ਦੇ ਓਵਰਫਲੋ ਦੀ ਸਮੱਸਿਆ ਖਤਮ ਹੋ ਜੂਗੀ। ਅਗਲੀ ਵੱਡੀ ਗੱਲ ਕਿ ਮੇਰੇ ਇਸ ਵਾਰਡ ਦੀ ਜਿਹੜੀ ਚਾਰ ਨੰਬਰ ਗਲੀ ਹੈ ਔਰ ਆਹ ਗਲੀ ਪਿੱਛੇ ਬਿਹਾਰੀ ਮਹੰਤ ਜੀ ਵਾਲੀ ਗਲੀ ਹੈ, ਇੱਕ ਦੀਨ ਦਿਆਲ ਬਾਗੜੀ ਜੀ ਵਾਲੀ ਔਰ ਰਾਣਾ ਰਾਮ ਵਾਲੀ ਗਲੀ, ਇਹਨਾਂ ਗਲੀਆਂ ਦਾ ਆਲਰੇਡੀ ਟੈਂਡਰ ਹੋ ਚੁੱਕਿਆ। ਇਹ ਵੀ ਤੁਸੀਂ ਨਗਰ ਕੌਂਸਲ ਚੋਂ ਵੈਰੀਫਾਈ ਕਰ ਸਕਦੇ ਹੋ ਕਿ ਇਹਦਾ ਮੈਂ ਟੈਂਡਰ ਲਵਾ ਚੁੱਕਿਆ ਕਿ ਇਹ ਗਲੀਆਂ ਨੂੰ ਪੱਟ ਕੇ ਦੂਰੀ ਵਾਰੀ ਇੱਕ ਸਾਰ ਕਰਕੇ ਬਣਾਇਆ ਜਾਊਗਾ ਔਰ ਪਲੱਸ ਦੋਨੇ ਪਾਸੇ ਨਾਲੀਆਂ ਬਣ ਗਈਆਂ। ਇਨ ਕੇਸ ਸੀਵਰ ਓਵਰਫਲੋ ਹੋਊਗਾ ਵੀ ਤਾਂ ਜਿਹੜੀਆਂ ਨਾਲੀਆਂ ਹੈਗੀਆਂ ਉਹ ਪਾਣੀ ਨੂੰ ਨਾਲੇ 'ਚ ਲੈ ਜਾਇਆ ਕਰਨਗੀਆਂ।
ਇਹ ਸਮੱਸਿਆ ਕਿੰਨੇ ਲੰਮੇ ਸਮੇਂ ਤੋਂ ਆ?
ਇਹਨੂੰ ਦੋ ਢਾਈ ਮਹੀਨੇ ਹੋ ਗਏ ਸੀ। ਦੇਖੋ, ਇਨ ਬਿਟਵੀਨ ਕੀ ਹੈ ਕਿ ਬਾਰਿਸ਼ ਜਿਹੜੀ ਹੈਗੀ ਹੈ, ਬਾਰਿਸ਼ ਦਾ ਵੱਡਾ ਫੈਕਟ ਹੈ, ਜਿਹੜਾ ਰੁਕ ਰੁਕ ਕੇ ਬਾਰਿਸ਼ ਹੁੰਦੀ ਰਹੀ ਹੈ, ਠੀਕ ਹੈ। ਐਤਕੀ ਵੀ ਸੰਡੇ ਨੂੰ ਬਾਰਿਸ਼ ਪੈ ਕੇ ਹਟੀ ਹੈ। ਜਦੋਂ ਤੱਕ ਮੂਹਰੇ ਆਹ ਮੰਨ ਲਓ ਐਸ ਮੈਨ ਹੋਲ ਦਾ ਪਾਣੀ ਓਵਰਫਲੋ ਹੈ, ਮੰਨ ਲਓ ਇਹਦਾ ਪਾਣੀ ਬਾਹਰ ਹੈ, ਇਹਦਾ ਪਾਣੀ ਅੰਦਰ ਉਦੋਂ ਹੋਊਗਾ ਜਦੋਂ ਅਗਲੇ ਮੈਨ ਹੋਲ, ਡਾਊਨ ਸਟ੍ਰੀਮ ਵਾਲੇ ਮੈਨ ਹੋਲ ਦਾ ਪਾਣੀ ਨੀਵਾਂ ਹੋਊਗਾ। ਫਿਰ ਅਸੀਂ ਇੱਥੇ ਫੱਟੀ ਲਾ ਸਕਦੇ ਹਾਂ ਜਾਂ ਜੈਟਿੰਗ ਲਾ ਸਕਦੇ ਹਾਂ। ਜਦੋਂ ਤੱਕ ਸ਼ਹਿਰ ਦੇ ਵਿੱਚ ਬਾਰਿਸ਼ ਨਾਲ ਸਾਰੀ ਲਾਈਨ ਫੁੱਲ ਹੋ ਜਾਂਦੀ ਸੀ ਤਾਂ ਮੈਂ ਇੱਥੇ ਕੀ ਤਾਂ ਜੈਟਿੰਗ ਲਾਵਾਂ ਤੇ ਕੀ ਮੈਂ ਇੱਥੇ ਫੱਟੀ ਲਾਵਾਂ। ਅੱਜ ਮੈਂ ਸਵੇਰ ਚਾਰ ਵਜੇ ਦਾ ਲੱਗਿਆ ਵਾਂ, ਔਨ ਰਿਕਾਰਡ ਮੇਰੇ ਕੋਲੇ ਵੀਡੀਓਜ਼ ਨੇ ਜਿਹੜੀਆਂ ਕਿ ਮੇਰੇ ਵਾਰਡ ਨੰਬਰ ਸਤਾਰਾਂ ਦਾ ਮੇਰਾ WhatsApp group ਹੈ, ਜਿਹਦੇ 'ਚ ਢਾਈ ਤਿੰਨ ਸੌ ਬੰਦਾ ਐਡ ਹੈ, ਜਿਹਦੇ ਸਮੇਂ-ਸਮੇਂ ਤੇ ਮੈਂ ਵਾਰਡ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਨੂੰ ਅਪਡੇਟ ਕਰਦਾ ਰਹਿਣਾ। ਔਰ ਅੱਜ ਚਾਰ ਵਜੇ ਦਾ ਸਵੇਰ ਦਾ ਲੱਗਿਆ ਹੋਇਆ ਤੇ ਫਾਈਨਲੀ ਕੀ ਹੈ ਕਿ ਅੱਜ ਆਹ ਪਾਣੀ ਆ ਜਿਹੜਾ ਇਹ ਸੀਵਰ ਦੇ ਅੰਦਰ ਹੋਇਆ। ਔਰ ਸਭ ਤੋਂ ਦੁੱਖ ਦੀ ਗੱਲ ਕਿ ਮੇਰੇ ਮੁਹੱਲੇ ਦੇ ਵਿੱਚ ਪਿਛਲੇ ਮੰਨ ਲਓ ਥੋੜ੍ਹੇ ਸਮੇਂ ਦੇ ਵਿੱਚ ਕੰਟੀਨਿਊਸਲੀ ਛੇ ਮੌਤਾਂ ਹੋ ਗਈਆਂ।
ਜਿਹਦੇ ਕਿ ਇੱਕ ਭੋਗ ਅੱਜ ਸੀ, ਇੱਕ ਭੋਗ ਕੱਲ੍ਹ ਨੂੰ ਆ, ਤੇ ਇੱਕ ਦੋ ਦਿਨ ਪਹਿਲਾਂ ਸੰਸਕਾਰ ਹੋਇਆ। ਐਸੇ ਸਿੱਧੀ ਗਲੀ 'ਚ ਬਾਈ ਕਾਕਾ ਚਾਹ ਵਾਲਾ, ਉਹਦੀ ਮਾਤਾ ਬਜ਼ੁਰਗ ਸੀ, ਉਹਨਾਂ ਦਾ ਮੰਨ ਲਓ ਡੈਥ ਹੋ ਗਈ ਸੀ। ਕੱਲ੍ਹ ਦਾ ਇਹ ਹਾਲਾਤ ਹੋ ਗਏ ਸੀ ਕਿ ਉਹਨਾਂ ਦੇ ਸੱਥਰ ਤੱਕ ਪਾਣੀ ਪਹੁੰਚ ਗਿਆ ਸੀ, ਕਿਉਂਕਿ ਉਹ ਗਲੀ ਵਾਲਿਆਂ ਨੇ ਸੱਥਰ ਗਲੀ 'ਚ ਵਿਛਾਇਆ ਸੀ, ਘਰ ਵਾਲਿਆਂ ਨੇ ਸੌਰੀ, ਕਿਉਂਕਿ ਅੰਦਰ ਇੰਨਾ ਥਾਂ ਨਹੀਂ ਸੀ। ਤਾਂ ਕੱਲ੍ਹ ਦਾ ਹੀ ਮੈਂ ਮਤਲਬ ਤਲਸੂ ਮਲਸੂ ਸੀ, ਲੱਗਿਆ ਡੇਲੀ ਹੁੰਨਾ, ਪਰ ਜਦੋਂ ਰਿਜ਼ਲਟ ਉਦੋਂ ਮਿਲਦਾ ਜਦੋਂ ਮੇਨ ਲਾਈਨ ਡਾਊਨ ਹੋਵੇ। ਅੱਜ ਮੇਨ ਲਾਈਨ ਡਾਊਨ ਸੀ, ਇਸ ਕਰਕੇ ਤੜਕੇ ਚਾਰ ਵਜੇ ਦੇ ਲੱਗੇ ਸੀ। ਤੇ ਆਊਟਪੁੱਟ ਆ ਜਿਹੜੀ ਹੈ, ਮਹੱਲੇ ਵਾਲਿਆਂ ਨੂੰ ਪੁੱਛ ਲਓ, ਬਾਪੂ ਨੂੰ ਪੁੱਛ ਲਓ ਵੀ ਕਿੰਨੇ ਦਿਨਾਂ ਬਾਅਦ ਪਾਣੀ ਜਿਹੜਾ ਇਹ ਅੰਦਰ।
ਬਹੁਤ ਦਿਨਾਂ ਬਾਅਦ ਪਾਣੀ ਨਿਕਲਿਆ ਅੱਜ। ਨਮਸਤੇ ਅੰਕਲ ਜੀ।
Thank you, ਨਮਸਤੇ ਬਾਈ। ਤਾਂ ਮੂਹਰੇ ਪਾਣੀ ਡਾਊਨ ਹੋਣਾ ਚਾਹੀਦਾ, ਰਾਈਜ਼ਿੰਗ ਮੇਨ ਸਹੀ ਚੱਲੇ।
ਅ, ਸੁਣਨ ਵਿੱਚ ਆ ਰਿਹਾ ਸੀ ਵੀ ਜੋ ਵਾਰਡ ਨੰਬਰ ਸਤਾਰਾਂ ਸਤਾਰਾਂ ਨੰਬਰ ਵਾਰਡ ਨੂੰ ਆਮ ਆਦਮੀ ਪਾਰਟੀ ਦੇ ਜੋ ਨਗਰ ਕੌਂਸਲ ਪ੍ਰਧਾਨ ਆ, ਉਹ ਸਤਾਰਾਂ ਸੈਕਟਰ ਬਣਾਉਣ ਜਾ ਰਹੇ ਆ, ਤੇ ਜੋ ਲੇਕ ਦਾ ਤੁਸੀਂ ਨਜ਼ਾਰਾ ਦੇਖ ਰਹੇ ਹੋ।
ਨਹੀਂ ਦੇਖੋ, ਮੈਂ ਤੁਹਾਨੂੰ ਦੱਸਦਾ ਨਾ, ਇੱਕ ਟੈਕਨੀਕਲ ਰੀਜ਼ਨ ਹੈ, ਜਿਹੜਾ ਤਕਨੀਕੀ ਕਾਰਨ ਹੈ, ਜਦੋਂ ਤੱਕ ਮੂਹਰੇ ਪਾਣੀ ਡਾਊਨ ਨਹੀਂ ਹੋਊਗਾ ਉਦੋਂ ਤੱਕ ਪ੍ਰੋਬਲਮ ਹੈ। ਹੁਣ ਹਾਂ, ਜਿਹੜਾ ਇਹ ਵੀ ਇਹਦਾ ਇੱਕ ਅਲਟਰਨੇਟਿਵ ਇਹ ਸੀ ਕਿ ਅਸੀਂ ਹੁਣ ਨਾਲੀਆਂ ਬਣਾ ਲਾਂਗੇ ਇਹਦੇ 'ਚ, ਕਿਉਂਕਿ ਜ਼ਿਆਦਾ ਪ੍ਰਭਾਵਿਤ ਗਲੀਆਂ ਆਹੀ ਹੈ, ਇਹਦੇ 'ਚ ਨਾਲੀਆਂ ਬਣ ਜਾਣਗੀਆਂ, ਸੀਵਰ ਇਨ ਕੇਸ ਓਵਰਫਲੋ ਹੋਊਗਾ ਤਾਂ ਨਾਲੀਆਂ ਪਾਣੀ ਨੂੰ ਨਾਲੇ 'ਚ ਲੈ ਜਾ ਕਰਨਗੀਆਂ ਔਰ ਲੋਕਾਂ ਨੂੰ ਦਿੱਕਤ ਨਹੀਂ ਆਊ।
ਤੁਸੀਂ ਵੀ ਲੰਮੇ ਸਮੇਂ ਤੋਂ ਇਸ ਮੁਹੱਲੇ ਨੂੰ ਲੈ ਕੇ ਆਵਾਜ਼ਾਂ ਚੁੱਕਦੇ ਹੁੰਦੇ ਸੀ, ਕਹਿੰਦੇ ਜਦ ਤੋਂ ਬਲਵਿੰਦਰ ਸਿੰਘ ਨੂੰ ਮੀਤ ਪ੍ਰਧਾਨ ਨਗਰ ਕੌਂਸਲ 'ਚ ਲਿਆ ਗਿਆ, ਕਹਿੰਦੇ ਉਹ ਚੁੱਪ ਹੋ ਗਏ ਇਸ ਮਸਲੇ ਨੂੰ ਲੈ ਕੇ।
ਜੀ ਨਹੀਂ ਨਹੀਂ, ਇਹ ਤਾਂ ਦੇਖੋ ਆਪਦੀ ਆਪਦੀ ਮਾਨਸਿਕਤਾ ਹੈ। ਜਦੋਂ ਮੇਰੇ ਕਹਿਣ ਨਾਲ ਕੋਈ ਕੰਮ ਹੋ ਰਿਹਾ ਹੈ, ਮੇਰੇ ਆਖਣ ਨਾਲ ਮੈਂ ਪ੍ਰਧਾਨ ਜੀ ਨੂੰ ਕਿਹਾ ਜਾਂ ਐਮਐਲਏ ਸਾਹਿਬ ਨੂੰ ਕਿਹਾ ਜਾਂ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਕਰਨ ਸਿੰਘ ਜੀ ਦੁੱਲਟ ਸਾਹਿਬ, ਉਹਨਾਂ ਨਾਲ ਗੱਲ ਕੀਤੀ ਕਿ ਇਸ ਮਸਲੇ ਦਾ ਹੱਲ ਕੀ ਹੈ, ਉਹਨਾਂ ਨੇ ਕਿਹਾ ਵੀ ਆਪਾਂ ਇਹਦੀਆਂ ਨਾਲੀਆਂ ਬਣਾ ਲਈਏ। ਤਾਂ ਜਦੋਂ ਉਹ ਟੈਂਡਰ ਪ੍ਰੋਸੈਸ ਹੋ ਗਿਆ, ਤਾਂ ਜਿਹੜੀ ਗੱਲ ਮੈਂ ਨਗਰ ਕੌਂਸਲ ਤੋਂ ਮੰਗੀ ਉਹ ਚੀਜ਼ ਹੋ ਰਹੀ ਹੈ, ਤਾਂ ਫੇਰ ਕੀ ਪ੍ਰੋਟੈਸਟ? ਗੱਲ ਨੂੰ ਸਮਝੋ ਨਾ, ਜੇ ਮੇਰੀ ਗੱਲ ਨਾ ਮੰਨ ਰਹੇ ਹੋਣ ਫਿਰ ਮੈਂ ਕਹਾਂ ਹਾਂ ਠੇਕੇਦਾਰ ਹਜੇ ਕੰਮ ਕਿਉਂ ਨਹੀਂ ਕਰ ਪਾ ਰਿਹਾ, ਤਾਂ ਰੇਨੀ ਸੀਜ਼ਨ ਆ ਔਰ ਪਾਣੀ ਬਾਹਰ ਸੀ, ਜਦੋਂ ਤੱਕ ਇਹ ਪਾਣੀ ਅੰਦਰ ਨਹੀਂ ਹੋਊਗਾ ਠੇਕੇਦਾਰ ਆ ਕੇ ਗਲੀਆਂ ਪੱਟ ਕੇ ਬਣਾਊ ਕਿਵੇਂ? ਚਰਗਲ ਹੋਰ ਵੱਧ ਜੂਗਾ। ਇੱਕ ਟੈਕਨੀਕਲ ਰੀਜ਼ਨ ਹੈ ਨਾ, ਸੀਵਰੇਜ ਦਾ ਪਾਣੀ ਵੀ ਅੰਦਰ ਹੋਣਾ ਚਾਹੀਦਾ, ਬਰਸਾਤ ਵੀ ਨਾ ਆਵੇ ਫੇਰ ਹੀ ਕੰਮ ਹੋਊਗਾ ਨਾ, ਸੁੱਕੇ 'ਚ ਗਿੱਲੇ 'ਚ ਤਾਂ ਕੰਮ ਹੋ ਨਹੀਂ ਸਕਦਾ।
ਕੀ ਤੁਹਾਨੂੰ ਵਿਸ਼ਵਾਸ ਹੈ ਵੀ ਨਗਰ ਕੌਂਸਲ ਤੁਹਾਡੀ ਗੱਲ ਮੰਨ ਕੇ, ਤੁਸੀਂ ਉਹਨਾਂ ਦੇ ਮੀਤ ਪ੍ਰਧਾਨ ਹੋ, ਕਿ ਇਹ ਮਸਲਾ ਹੱਲ ਕਰੂਗੀ ਗਲੀ ਦਾ?
ਦੇਖੋ ਜੀ, ਬਿਲਕੁਲ ਹੋਊਗਾ, ਨਾਲ ਹੀ ਕੋਈ ਗੱਲ ਹੀ ਨਹੀਂ। ਤੁਸੀਂ ਹਰੀਸ਼ ਚੰਦਰ ਜੀ ਨੂੰ ਪੁੱਛ ਲਓ, ਪ੍ਰਧਾਨ ਸਾਹਿਬ ਨੂੰ, ਕਿ ਅੰਬੇਦਕਰ ਨਗਰ ਦੇ ਟੈਂਡਰ ਹੋਏ ਆ ਕਿ ਨਹੀਂ ਹੋਏ।
ਓਕੇ।
ਜੀ।